ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ ਵਿੱਚ ਤੁਹਾਡਾ ਫੇਰ ਸਵਾਗਤ ਹੈ ਜੀ। ਅੱਜ ਆਪਾਂ ਜਾ ਰਹੇ ਹਾਂ ਜੀ ਸਿਸਵਾ ਲੇਕ, ਪਰਿਵਾਰ ਸਮੇਤ ਜਾ ਰਹੇ ਹਾਂ ਜੀ। ਮੈਂ ਵੀ ਪਹਿਲੀ ਵਾਰੀ ਜਾ ਰਿਹਾ ਜੀ ਪਰਿਵਾਰ ਸਮੇਤ। ਸੋ ਉੱਥੇ ਆਪਾਂ ਦੇਖਦੇ ਹਾਂ ਕੀ ਨਜ਼ਾਰਾ ਉੱਥੇ ਦਾ, ਕੀ ਵਿਊ ਹੈ, ਜਾ ਕੇ ਹੀ ਪਤਾ ਲੱਗੇਗਾ ਜੀ। ਜਾ ਕੇ ਉੱਥੇ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਚੱਲਦੇ ਹਾਂ ਜੀ ਸਿਸਵਾ ਲੇਕ। ਚਲੋ ਜੀ, ਗੱਡੀ ਆਪਣੀ ਆ ਗਈ ਹੈ ਜੀ। ਇੱਕ ਗੱਡੀ ਜਾਊਂਗੀ, ਇੱਕ ਮੋਟਰਸਾਈਕਲ। ਚਰੇੜੀ ਪਿੰਡ ਤੋਂ ਆਪਾਂ ਰਵਾਨਾ ਹੋ ਰਹੇ ਹਾਂ। ਚਰੇੜੀ ਕੁਰਾਲੀ ਦੇ ਨੇੜੇ ਪਿੰਡ ਹੈ, ਬਿਲਕੁਲ ਕੁਰਾਲੀ ਦੇ ਨੇੜੇ ਮੇਰੇ ਸਹੁਰਿਆਂ ਦਾ ਪਿੰਡ ਹੈ। ਉੱਥੇ ਤੋਂ ਆਪਾਂ ਚੱਲ ਰਹੇ ਹਾਂ ਸਿਸਵਾ ਰੋਡ ਤੋਂ। ਸਿਸਵਾ ਰੋਡ ਤੋਂ ਹੋ ਕੇ ਸਿਸਵਾ ਪਹੁੰਚਾਂਗੇ ਆਪਾਂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮਾਤਾ ਜੀ ਬੈਠ ਗਏ, ਮਾਤਾ ਜੀ ਬੈਠ ਗਏ। ਲੋ ਜੀ, ਗੱਡੀ 'ਚ ਬੈਠ ਗਏ ਆਪਣੇ ਸਾਰੇ ਬੰਦੇ। ਚੱਲ ਵੀ ਅਰਸ਼, ਮੋਟਰਸਾਈਕਲ ਦੀ ਵੀ ਮਾਰ ਕੇ ਇੱਕ ਵਾਰ। ਚੱਲਦੇ ਹਾਂ ਸਿਸਵਾ, ਘੁੰਮਦੇ ਹਾਂ ਸਿਸਵਾ, ਦੇਖਦੇ ਹਾਂ ਉੱਥੇ ਦਾ ਨਜ਼ਾਰਾ ਤੇ ਉੱਥੇ ਦਾ ਵਿਊ। ਪੈਟਰੋਲ ਲਿਆ ਆਪਾਂ ਨੇ ਪਵਾ ਬਾਈ। ਹੁਣ ਚੜ੍ਹਦੇ ਹਾਂ ਆਪਾਂ ਸਿਸਵਾ ਰੋਡ ਤੇ, ਹੁੰਦੇ ਹਾਂ ਲੈਫਟ। ਇਹ ਹੈ ਜੀ ਕੁਰਾਲੀ ਦਾ ਚੌਰਾਹਾ। ਸਿਸਵਾ ਹੈ ਜੀ ਇੱਥੋਂ 17 ਕਿਲੋਮੀਟਰ, 17 ਕਿਲੋਮੀਟਰ ਦੂਰ ਹੈ ਸਿਸਵਾ। ਪਹੁੰਚ ਗਏ ਆਪਾਂ ਬੜੌਦੀ ਟੋਲ ਪਲਾਜ਼ਾ ਤੇ। ਬੜੌਦੀ ਟੋਲ ਪਲਾਜ਼ਾ ਤੇ ਪਹੁੰਚ ਚੁੱਕੇ ਹਾਂ। ਧੁੱਪ ਬਹੁਤ ਜ਼ਿਆਦਾ ਹੈ, ਹਵਾ ਚੱਲ ਰਹੀ ਹੈ ਪਰ ਗਰਮੀ ਕਾਫੀ ਹੈ। ਦੇਖਦੇ ਹਾਂ ਹੁਣ ਉੱਥੇ ਦਾ ਨਜ਼ਾਰਾ ਕਿਹੋ ਜਿਹਾ ਹੈ, ਜਾ ਕੇ ਪਤਾ ਲੱਗੂਗਾ ਕਿਆ ਵਿਊ ਹੈ, ਕਿਆ ਨਜ਼ਾਰਾ ਉੱਥੇ ਦਾ। ਪਹੁੰਚ ਗਏ ਆਪਾਂ ਬਲਾਕ, ਪਿੰਡ ਬਲਾਕ। ਇਹ ਪਿੰਡ ਬਲਾਕ ਦਾ ਗੁਰੂ ਘਰ ਹੈ ਜੀ। ਖੱਬੇ ਨੂੰ ਹੈ ਜੀ ਸਿਆਲਬਾ ਮਾਜਰੀ ਖਿਜਰਾਬਾਦ, ਸਿੱਧਾ ਜਾ ਰਿਹਾ chandigarh। ਗੱਡੀ ਵੀ ਆਪਣੀ ਜਾ ਰਹੀ ਹੈ ਅੱਗੇ ਅੱਗੇ। ਆਪਾਂ ਇੱਕਦਮ ਹੁਣ ਪਹਾੜਾਂ ਦੇ ਵਿੱਚ ਪਹੁੰਚ ਚੁੱਕੇ ਹਾਂ। ਪਹਾੜ, ਬਿਲਕੁਲ ਪਹਾੜਾਂ ਦੀ ਬੁੱਕਲ ਵਿੱਚ ਪਹੁੰਚ ਚੁੱਕੇ ਆਪਾਂ। ਇੱਥੋਂ ਸਿਰਫ 2.5 ਕਿਲੋਮੀਟਰ ਦੂਰ ਹੈ ਹੁਣ ਸਿਸਵਾ। ਆਹ ਦੇਖੋ, ਇੱਥੇ ਸਾਰੇ ਪਹਾੜ ਹੀ ਹੈ, ਪੂਰਾ ਜੰਗਲ ਹੀ ਏਰੀਆ ਜੰਗਲ ਦਾ। ਦੇਖੋ, ਰਾਮ ਰਾਮ, ਪੂਰਾ ਹੀ ਜੰਗਲ ਹੈ ਦੇਖੋ। ਆਹ ਦੇਖੋ ਜੀ, ਬਹੁਤ ਵਧੀਆ ਵਿਊ ਹੈ, ਬਹੁਤ ਖੂਬਸੂਰਤ ਨਜ਼ਾਰਾ ਆ ਰਿਹਾ ਹੈ। ਸੜਕਾਂ ਵੀ ਉੱਚੀਆਂ ਨੀਵੀਆਂ ਹੋ ਗਈਆਂ ਪਹਾੜੀ ਏਰੀਆ ਹੋਣ ਕਾਰਨ। ਆ ਦੇਖੋ, ਇਹ ਲਹਿਰਾ ਰਿਹਾ ਆਪਣਾ ਫਲੈਗ ਜੀ, ਤਿਰੰਗਾ ਆਪਣਾ। ਹੁਣ ਡਾਊਨ ਨੂੰ ਜਾ ਰਹੇ ਆਪਾਂ।
ਉਹ ਆ ਗਿਆ, ਆ ਗਿਆ, ਆ ਗਿਆ।
ਉਹ ਆ ਗਿਆ ਸਾਹਮਣੇ ਸਿਸਵਾ ਡੈਮ, ਸਿਸਵਾ ਲੇਕ।
ਆ ਗਿਆ, ਉਹਦੀ ਨਹੀਂ ਬਣਨਾ।
ਪਹੁੰਚ ਗਏ ਜੀ ਆਪਾਂ ਸਿਸਵਾ ਲੇਕ। ਦੇਖਦੇ ਹਾਂ ਹੁਣ ਅੰਦਰ ਜਾ ਕੇ। ਇਹ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ। ਚੱਲਦੇ ਹਾਂ ਹੁਣ ਅੰਦਰ, ਗੱਡੀ ਕਰ ਰਹੇ ਹਾਂ ਪਾਰਕ, ਮੋਟਰਸਾਈਕਲ ਤਾਂ ਅੰਦਰ ਤੱਕ ਚੱਲ ਜਾਊਗਾ, ਬਾਕੀ ਦੇਖਦੇ ਹਾਂ ਜਾ ਕੇ। ਇਹ ਆਪਣੇ ਸਾਹਮਣੇ ਕਰਤੀ ਜੀ ਪਾਰਕ। ਆ ਗੱਡੀ ਹੋ ਗਈ ਆਪਣੀ ਪਾਰਕ, ਸਾਹਮਣੇ ਹੈ, ਜਾਵਾਂਗੇ ਹੁਣ, ਦੇਖਦੇ ਹਾਂ ਅੰਦਰ ਜਾ ਕੇ ਅੰਦਰ ਦਾ ਵਿਊ। ਇਹ ਆ ਜੀ ਪਹਿਲਾ ਦ੍ਰਿਸ਼, ਬਾਕੀ ਅੱਗੇ ਜਾ ਕੇ ਦੇਖਾਂਗੇ ਕੀ ਹੈ। ਆਹ ਲਓ ਜੀ, ਪਹੁੰਚ ਗਏ ਲੇਕ ਤੇ। ਉਹ ਸਾਹਮਣੇ ਬੋਟਿੰਗ ਹੋ ਰਹੀ, ਸ਼ਾਇਦ ਦਿਖਦਾ ਹੋਵੇ ਤੁਹਾਨੂੰ ਤਾਂ, ਵੈਸੇ ਮੈਨੂੰ ਦਿਖ ਰਿਹਾ ਫੋਨ 'ਚ, ਸ਼ਾਇਦ ਨਾ ਦਿਖ ਰਿਹਾ ਹੋਵੇ। ਇੱਧਰ ਪੂਰਾ ਜੰਗਲੀ ਏਰੀਆ, ਪਹਾੜ ਹੈ। ਪੂਰਾ ਪਹਾੜੀ ਏਰੀਆ ਹੁਣ ਇਸ ਟਾਈਮ। ਅਤੇ ਇਹ ਹੈ ਸਾਹਮਣੇ ਲੇਕ, ਜੋ ਕਿ ਸਿਸਵਾ ਨਦੀ ਹੈ, ਉਸ ਨੂੰ ਬੰਨ੍ਹ ਮਾਰਿਆ ਹੋਇਆ ਹੈ, ਉਸ ਦਾ ਡੈਮ ਬਣਾ ਕੇ ਪਾਣੀ ਰੋਕਿਆ ਹੋਇਆ ਹੈ। ਇੱਧਰ ਰਿਹਾਇਸ਼ੀ ਵੀ ਹੈ ਲੋਕਾਂ ਦੇ, ਕੁਛ ਰਿਹਾਇਸ਼ ਵੀ ਹੈ। ਠੀਕ ਹੈ, ਵਧੀਆ ਵਿਊ ਹੈ। ਇਹ ਜਾ ਰਹੇ ਆਪਣੇ ਸਾਰੇ ਫੈਮਿਲੀ ਦੇ ਮੈਂਬਰ। ਉਹ ਸਾਹਮਣੇ ਹੁੰਦੀ ਹੈ ਬੋਟਿੰਗ, ਉਹ ਦੇਖੋ ਬੋਟ ਜਾ ਰਹੀ ਇੱਕ, ਨੇੜੇ ਕਰਕੇ ਦੇਖੋ, ਜ਼ੂਮ ਕਰਕੇ।
ਪਰ ਰਸ਼ ਇੱਕਦਮ ਘੱਟ ਆ, ਪਬਲਿਕ ਨਹੀਂ ਹੈ ਇੰਨੀ ਜ਼ਿਆਦਾ, ਕਿਉਂਕਿ ਗਰਮੀ ਹੈ, ਧੁੱਪ ਹੈ। ਪਤਾ ਨਹੀਂ ਇਸ ਕਰਕੇ, ਪਤਾ ਨਹੀਂ ਲੋਕ ਇੱਥੇ ਘੱਟ ਆਉਂਦੇ ਆ, ਕਿਉਂਕਿ ਆਪਾਂ ਵੀ ਪਹਿਲੀ ਵਾਰ ਹੀ ਆਏ ਆ। ਲੋਕ ਜ਼ਿਆਦਾ ਨਹੀਂ ਹੈ, ਲੋਕ ਬਹੁਤ ਘੱਟ ਨੇ। ਇੱਧਰ ਪੂਰਾ ਜੰਗਲ। ਦੇਖੋ ਵਿਊ ਪਹਾੜਾਂ ਦਾ ਅਤੇ ਲੇਕ ਦਾ। ਕਰਦੇ ਆ ਪਤਾ ਬੋਟਿੰਗ ਕਿੰਨੇ ਚ ਕਰਦੇ ਆ, ਫਿਰ ਕਿੰਨੇ ਪੈਸੇ ਲੈਂਦੇ ਆ, ਪਤਾ ਕਰਕੇ ਫਿਰ ਬੋਟ 'ਚ ਵੀ ਬੈਠਦੇ ਆ ਆਪਾਂ, ਜੇਕਰ ਗੱਲ ਬਣੀ ਤਾਂ। ਮੀਂਹ ਬਹੁਤ ਜ਼ਿਆਦਾ ਹੈ, ਧੁੱਪ ਬਹੁਤ ਹੈ, ਲੋਕ ਵੀ ਬਹੁਤ ਘੱਟ ਨੇ ਗਰਮੀ ਦੇ ਮੌਸਮ ਕਾਰਨ। 5 ਵਜੇ ਦਾ ਟਾਈਮ ਹੋ ਗਿਆ, ਅਜੇ ਵੀ ਪੂਰੀ ਧੁੱਪ ਹੈ। ਥੋੜ੍ਹਾ ਹੋਰ ਲੇਟ ਆਉਣਾ ਚਾਹੀਦਾ ਸੀ ਤਾਂ ਹੋਰ ਨਜ਼ਾਰਾ ਆਉਣਾ ਸੀ। ਚਲੋ ਦੇਖਦੇ ਹਾਂ, ਜੇ ਘੁੰਮਦੇ ਹਾਂ ਤੇ ਤੁਹਾਨੂੰ ਵੀ ਘੁਮਾਉਂਦੇ ਨਾਲ ਦੀ ਨਾਲ। ਥੱਲੇ ਨੂੰ ਚੱਲਦੇ ਹਾਂ ਹੁਣ ਆਪਾਂ, ਦੇਖਦੇ ਹਾਂ ਥੱਲੇ ਦਾ ਵਿਊ। ਲੋ ਜੀ, ਬੋਟਿੰਗ ਆਪਾਂ ਕਰ ਲਈ ਬੁੱਕ। 118 ਰੁਪਏ ਇੱਕ ਪਰਸਨ ਦਾ ਹੈ। ਇੱਕ ਬੋਟ 'ਚ 6 ਬੰਦੇ ਬੈਠਦੇ ਆ, ਆਪਾਂ 6 ਜਣੇ ਹੀ ਆ। ਅੱਧੇ ਘੰਟੇ ਦੇ ਅੰਦਰ ਵਾਪਸ ਆਉਣਾ। ਆ ਦੇਖੋ, ਇਹ ਵੀ ਪਾਉਣੇ ਪੈਣੇ ਬਾਈ। ਹਰਸ਼ ਨੇ ਪਾ ਲਿਆ ਬਾਈ ਆਹ। ਇਹ ਸਟਾਰਟ ਕਰਨਾ ਆਪਾਂ ਆਪਣੀ ਬੋਟਿੰਗ। ਚੱਲਦੇ ਹਾਂ, ਬੋਟ 'ਚ ਬੈਠਦੇ ਹਾਂ। ਓਏ ਆੜਦੇ ਵੀ ਆ ਰਹੇ ਸਾਰੇ ਫੈਮਿਲੀ ਮੈਂਬਰ। ਓ ਵਾਹ, ਦਬ ਗਿਆ ਇੱਕਦਮ ਪਾਣੀ ਨਾਲ। ਬੈਠੋ ਜੀ, ਬੈਠੋ।
ਉੱਪਰ ਜੇ ਪਾਇਆ ਹੈਂਡਲ ਮਾਰੇਂਗੇ।
ਛੇ ਜਣਾ, ਛੇ ਜਣੇ।
ਉਹ ਆ ਜਾਓ, ਇੱਕ ਜਣਾ ਉਰੇ ਆ ਜਾਓ।
ਲੋ ਵੀ, ਚੜ੍ਹ ਗਏ ਬੋਟ ਦੇ ਵਿੱਚ। ਆਏ ਹਾਏ।
ਉਹ ਆ ਜਾ ਮੇਰੇ ਨਾਲ, ਮੇਰੇ ਪਾਸ ਆਏਗਾ।
ਆ ਜਾਓ ਬਈ, ਆ ਜਾਓ, ਆ ਜਾਓ।
ਆਜਾ ਪੁੱਤ, ਆਜਾ।
ਬਈ ਮੋੜਨੀ ਮੋੜਨੀ ਕਿੱਦਾਂ ਇਹ?
ਵੀਰੇ, ਮੋੜਨੀ ਮੋੜਨੀ।
ਆਹ ਹੈਂਡਲ ਨਾਲ।
ਆ ਜਾ ਉਰੇ, ਆ ਜਾ।
ਕਿ ਮੇਰੇ ਸਾਥ
ਬਹਿ ਜਾਓ, ਬਹਿ ਜਾਓ ਬਈ ਸਾਰੇ ਜਣੇ।
ਓ ਯਾਰ, ਇੱਕ ਜਣਾ ਉਰੇ ਆਉਣਾ ਪੈਣਾ।
ਲੋ ਜੀ, ਬੋਟਿੰਗ ਕਰਤੀ ਆਪਾਂ ਸਟਾਰਟ, ਮਾਰ ਰਹੇ ਆ ਪੈਂਡਲ ਤਾਂ ਜ਼ੋਰ ਬਹੁਤ ਲੱਗ ਰਿਹਾ।
ਕਮਾ ਫੱਪੇ ਆਏ ਨੂੰ।
ਬਾਈ ਬੋਟਿੰਗ ਆਪਾਂ ਕਰ ਰਹੇ ਹਾਂ, ਜ਼ੋਰ ਬਹੁਤ ਲੱਗ ਰਿਹਾ, ਦਮ ਚੜ ਗਿਆ ਪੂਰਾ, ਬਹੁਤ ਔਖਾ ਹੈ। ਹਵਾ ਵੀ ਲੱਗਦਾ ਅੱਗੇ ਦੀ ਹੈ। ਓ ਹੋ ਹੋ,
ਅਵਨੀ ਦਾ
ਬਹੁਤ ਜ਼ਿਆਦਾ। ਆਹ ਦੇਖ ਲਓ ਵਿਊ ਪਿੱਛੇ ਦਾ,
ਹੌਟਸਪੌਟ ਦੇਣੇ ਦਾ ਭਾਈ, ਹੌਟਸਪੌਟ ਦੇ ਯਾਰ।
ਆਹ ਦੇਖ ਲਓ ਵਿਊ। ਵੈਸੇ ਆਪਾਂ ਬਹੁਤ ਦੂਰ ਆ ਗਏ, ਕਾਫੀ ਦੂਰ ਆ ਗਏ ਆਪਾਂ। ਦੇਖਦੇ ਜਿੱਥੇ ਤੱਕ ਜਾ ਹੁੰਦਾ। ਅੱਧੇ ਘੰਟੇ ਦਾ ਸਮਾਂ ਆਪਾਂ ਨੇ ਅੱਧੇ ਘੰਟੇ ਦੇ ਅੰਦਰ ਵਾਪਸ ਜਾਣਾ ਉੱਥੇ ਹੀ, ਨਹੀਂ ਤਾਂ ਉਹਨਾਂ ਨੇ ਫਿਰ ਐਕਸਟਰਾ ਚਾਰਜ ਲਾ ਦੇਣੇ। ਬੱਬੂ ਮਾਰਿਆ ਹੁਣ, ਬੱਬੂ ਦੇ ਪੱਟਾਂ ਦਾ ਜ਼ੋਰ ਦੇਖਦੇ ਆ। ਇੱਧਰ ਹਰਸ਼ ਦੇ, ਮੈਂ ਤਾਂ ਥੱਕ ਗਿਆ ਬਾਈ।
ਅਵਨੀ।
ਪਾਣੀ ਬਹੁਤ ਠੰਡਾ, ਇੱਕਦਮ ਠੰਡਾ ਪਾਣੀ ਹੈ, ਇੱਕਦਮ ਚਿਲਡ ਪਾਣੀ। ਕਿਆ ਹੋ ਗਿਆ? ਕੁਛ ਨਹੀਂ ਹੋਇਆ, ਕੁਛ ਨਹੀਂ। ਇੱਧਰ ਚੱਪੂ ਵਾਲੀ ਵੀ ਚੱਲ ਰਹੀ ਹੈ ਜੀ, ਆਹ ਸਾਹਮਣੇ ਚੱਪੂ ਵਾਲੀ ਬੋਟ ਚੱਲ ਰਹੀ ਹੈ।
ਕੋਲੇ ਦੇ ਦੇਣੇ।
ਚੱਲ ਰਹੇ ਪੈਂਡਲ ਆਪਣੇ ਵੀ। 10 ਮਿੰਟ ਹੋਰ ਬਾਕੀ ਰਹਿ ਗਏ, 20 ਮਿੰਟ ਹੋ ਗਏ। ਪਹੁੰਚ ਗਏ ਆਪਾਂ ਵੀ ਨੇੜੇ ਆਪਣੇ ਟਿਕਾਣੇ ਦੇ। ਆਹ ਦੇਖੋ ਤਾਂ ਬੈਠਾ, ਦੇਖੋ ਪਿੱਛੇ ਐਦਾਂ ਹੀ। ਤੇ ਤੂੰ ਵੀ ਮਾਰ ਲੈ ਪੁੱਤ ਪੈਂਡਲ।
ਮੈਂ ਕਿੱਦਾਂ ਮਾਰਾਂ?
ਈਸ਼ਾ ਲੈਣ ਜਾ ਰਿਹਾ ਮੱਛੀ।
ਮੱਛੀਆਂ ਫੜਦੇ ਫਿਰਦੇ ਉਹ ਤਾਂ ਬਾਈ ਚੱਪੂ ਵਾਲੇ ਤਾਂ। ਬੋਟਿੰਗ ਆਪਾਂ ਕਰਕੇ ਆ ਗਏ ਬਾਈ, ਗਰਮੀ ਗਰਮੀ ਹੋ ਗਏ, ਗਰਮੀ ਬਹੁਤ ਆ ਗਈ ਕਿਉਂਕਿ ਧੁੱਪ ਵੀ ਬਹੁਤ ਸੀ। ਬੋਟਿੰਗ ਹੋ ਗਈ ਖਤਮ, ਹੁਣ ਆ ਗਏ ਆਪਾਂ ਬਾਹਰ। ਹੁਣ ਚੱਲਦੇ ਆਂ ਘਰ ਵੱਲ ਨੂੰ। ਵਲੌਗ ਨੂੰ ਇੱਥੇ ਹੀ ਕਰਦੇ ਆਂ ਖਤਮ। ਸਾਰਿਆਂ ਨੂੰ ਪਿਆਰ ਭਰੀ ਮੇਰੇ ਵੱਲੋਂ ਇੱਕ ਵਾਰ ਫੇਰ ਸਤਿ ਸ੍ਰੀ ਅਕਾਲ ਜੀ। ਵਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ।